ਰਿਆਸਤੀ ਸ਼ਹਿਰ ਨਾਭਾ ਨੂੰ ਸੁੰਦਰ ਬਣਾਉਣ ਲਈ ਪੰਜਾਬ ਸਰਕਾਰ ਨੇ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਦਿੱਤੀਆਂ ਕਿ ਸ਼ਹਿਰ ਨੂੰ ਸੁੰਦਰ ਬਣਾਇਆ ਜਾਵੇ, ਪਰ ਇੱਥੇ ਠੇਕੇਦਾਰਾਂ ਦੀ ਮਿਲੀ ਭੁਗਤ ਨਾਲ ਕੋਈ ਵੀ ਵਿਕਾਸ ਅਤੇ ਰੁਪਏ ਨਹੀਂ ਖਰਚੇ ਗਏ। ਸ਼ਹਿਰ ਵਿੱਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਸ਼ਹਿਰ ਦੇ ਦੁਕਾਨਦਾਰਾਂ ਦੇ ਕੰਮ ਠੱਪ ਪਏ ਹਨ। ਦੁਕਾਨਦਾਰਾਂ ਦੀ ਕਈ ਕਈ ਦਿਨਾਂ ਤੋਂ ਸੇਲ ਨਹੀਂ ਹੋ ਰਹੀ, ਕਿਉਂਕਿ ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਨਾਲਾ ਤੁੜਵਾ ਦਿੱਤਾ ਗਿਆ ਅਤੇ ਨਾਲੇ ਦਾ ਪਾਣੀ ਸੜਕਾਂ ਤੇ ਫਿਰਦਾ ਹੈ। ਅੱਜ ਰਾਤ ਨੂੰ ਮੋਟਰਸਾਈਕਲ ਸਵਾਰ ਨਵਾਂ ਵਿਆਹੁਤਾ ਜੋੜਾ ਤੇ ਇੱਕ ਬੱਚੇ ਸਮੇਤ ਨਾਲੇ ਵਿੱਚ ਗਿਰ ਗਏ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਸਹੀ ਸਲਾਮਤ ਬਾਹਰ ਕੱਢਿਆ ਗਿਆ। ਨਾਲੇ ਵਿੱਚ ਗਿਰੇ ਜੋੜੇ ਨੇ ਕਿਹਾ ਕਿ ਸਾਨੂੰ ਪਤਾ ਨਹੀਂ ਸੀ ਕਿ ਨਾਲਾ ਤੁੜਵਾ ਦਿੱਤਾ ਗਿਆ ਹੈ, ਅਸੀਂ ਇੱਥੇ ਅਚਾਨਕ ਹੀ ਗਿਰ ਗਏ।
ਸੀਗੇ ਜੀ, ਅੱਗੋਂ ਪਤਾ ਨਹੀਂ ਲੱਗਿਆ ਹੈਗਾ ਜੀ ਨਾਲੇ ਦਾ ਜੀ।
ਅੱਛਾ ਜੀ।
ਸਾਨੂੰ ਐ ਸੀ ਪੁਲ ਬਣਿਆ ਹੋਊਗਾ।
ਠੀਕ ਹੈ ਜੀ।
ਬਸ ਉਹਦੇ ਕਰਕੇ ਵਿੱਚ ਗਿਰ ਗਿਆ ਜੀ, ਪਤਾ ਨਹੀਂ ਲੱਗਿਆ ਹੈਗਾ ਜੀ।
ਤੁਸੀਂ ਕੌਣ ਕੌਣ ਸੀ?
ਮੈਂ ਸੀ, ਮੇਰੀ ਘਰ ਵਾਲੀ ਸੀ, ਮੇਰਾ ਭਤੀਜਾ ਸੀਗਾ ਜੀ।
ਇੱਕ ਬੱਚਾ। ਅੱਛਾ ਜੀ, ਠੀਕ ਠਾਕ ਹੋ ਹੁਣ?
ਹਾਂਜੀ, ਫਿਲਹਾਲ ਤਾਂ ਠੀਕ ਹੈ।
ਇਹ ਕਿਉਂ ਪੱਟਿਆ ਗਿਆ? ਮਤਲਬ ਉਹ ਤੋਂ ਬਾਅਦ ਬਣਨਾ ਵੀ ਚਾਹੀਦਾ, ਕੀ ਕਹਿਣਾ ਚਾਹੁੰਦੇ ਹੋ?
ਜ਼ਰੂਰ ਬਣਨਾ ਚਾਹੀਦਾ ਜੀ, ਬਾਕੀ ਹਲੇ ਕੁਝ ਪਤਾ ਨਹੀਂ ਕਦ ਬਣੂਗਾ ਕਦ ਨਹੀਂ ਜੀ। ਕਮੇਟੀ ਬਾਰੇ ਫਿਲਹਾਲ ਕੋਈ ਬਿਆਨ ਨਹੀਂ ਹੈਗਾ ਜੀ, ਕੀ ਕਹਿ ਸਕਦੇ ਹਾਂ ਜੀ, ਅਗਲੇ ਨੂੰ ਚਾਹੀਦਾ ਤਾਂ ਸੋਚਣਾ।
ਨਹੀਂ, ਚਾਹੀਦਾ ਤਾਂ ਹੈ ਨਾ।
ਹਾਂਜੀ।
ਪ੍ਰਧਾਨ ਨੂੰ ਕੀ ਚਾਹੀਦਾ ਇਹਦੇ ਬਾਰੇ?
ਚਾਹੀਦਾ ਜੀ ਬਣਾਉਣਾ।
ਬਣਾਉਣਾ ਚਾਹੀਦਾ ਨਾ।
ਉਧਰ ਸਾਬਕਾ ਐਮਸੀ ਜੋਗਿੰਦਰਪਾਲ ਤੁਲੀ ਨੇ ਕਿਹਾ ਕਿ ਜਲਦ ਹੀ ਪ੍ਰਧਾਨ ਨੂੰ ਮਿਲ ਕੇ ਪੁੱਟੇ ਹੋਏ ਨਾਲੇ ਨੂੰ ਢਕਵਾ ਦਿੱਤਾ ਜਾਵੇਗਾ। ਜੋ ਅੱਜ ਨਾਲੇ ਵਿੱਚ ਗਿਰੇ ਹਨ, ਬਹੁਤ ਹੀ ਮਾੜੀ ਘਟਨਾ ਹੈ।
ਤੇ ਇਹ ਕਹਿੰਦੇ ਜਦੋਂ ਵੀ ਸਫਾਈ ਕਰਕੇ ਇਹ ਪੱਟਿਆ ਸੀਗਾ।
ਹਾਂਜੀ।
ਉਸ ਤੋਂ ਬਾਅਦ ਜਾਂ ਲੇਬਰ ਨਹੀਂ ਮਿਲੀ ਜਾਂ ਕੀ ਨਹੀਂ ਹੋਇਆ, ਪ੍ਰਧਾਨ ਜੀ ਨੂੰ ਕਈ ਵਾਰੀ, ਪ੍ਰਧਾਨ ਜੀ ਕੋਸ਼ਿਸ਼ ਪੂਰੀ ਕਰ ਰਹੇ ਨੇ ਵੀ ਇਹਦੀ ਸਫਾਈ ਕਰਾ ਕੇ ਨਾਲ ਦੀ ਨਾਲ ਨੂੰ ਬਣਾਇਆ ਜਾਵੇ, ਪਰ ਉਹ ਕੁਦਰਤੀ ਹੁਣ ਵੀ ਜਾਂ ਪਤਾ ਨਹੀਂ ਕਿ ਇਹਦੇ ਬਾਰੇ ਜ਼ਿਆਦਾ ਸਾਡੇ ਪ੍ਰਧਾਨ ਜੀ ਉਹ ਦੱਸ ਸਕਦੇ ਨੇ।
ਦੁਕਾਨਦਾਰਾਂ ਨੇ ਕਿਹਾ ਕਿ ਸਾਡੇ ਦੁਕਾਨਾਂ ਦੇ ਅੱਗੇ ਨਾਲੇ ਪੁੱਟ ਕੇ ਸਾਡੀਆਂ ਸਾਰੀਆਂ ਦੁਕਾਨਦਾਰੀਆਂ ਖਤਮ ਕਰ ਦਿੱਤੀਆਂ ਹਨ। ਪ੍ਰਧਾਨ ਸਿਰਫ ਲਾਰੇ ਹੀ ਲਗਾਈ ਜਾ ਰਹੇ ਹਨ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਇਹਨਾਂ ਨੇ ਕਰੀ ਆ ਧੱਕੇਸ਼ਾਹੀ ਸਾਡੇ ਨਾਲ। ਹੈ ਜੀ, ਇੱਥੇ ਤੋੜਨ ਦਾ ਕੋਈ ਮਤਲਬ ਨਹੀਂ ਸੀ, ਪਾਣੀ ਬਿਲਕੁਲ ਚੱਲ ਰਿਹਾ ਇੱਥੋਂ। ਧੱਕੇ ਨਾਲ ਤੋੜਤੇ ਇਹਨਾਂ ਨੇ। ਹੁਣ ਕਿੰਨੇ ਵਾਰੀ ਫੋਨ ਕਰਤੇ, ਕਹਿ ਕਹਿ ਕੇ ਥੱਕ ਗਏ, ਕੋਈ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ ਪ੍ਰਧਾਨ ਦੇ।
ਤਾਂ ਉਸ ਤੋਂ ਪਿੱਛੇ ਮੀਆਂ ਬੀਬੀ ਕੱਲ੍ਹ ਮੋਟਰਸਾਈਕਲ ਤੇ ਗਿਰ ਗਏ। ਹੁਣ ਇੱਥੇ ਛੋਟੇ ਬੱਚੇ ਆਉਂਦੇ ਆ ਰੋਜ਼ ਚੀਜ਼ਾਂ ਲੈਣ, ਹੁਣ ਕੱਲ੍ਹ ਨੂੰ ਇੱਥੇ ਗਿਰ ਗਿਆ, ਤੁਹਾਡੇ ਸਾਹਮਣੇ ਕਿੰਨਾ ਡੂੰਘਾ ਹੈ, ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਕੋਈ ਜ਼ਿੰਮੇਵਾਰ ਦੀ ਹੈਗੀ ਕੋਈ ਗੱਲਬਾਤ ਵੀ ਆਹ ਜ਼ਿੰਮੇਵਾਰ ਮੈਂ ਆ? ਕੱਲ੍ਹ ਨੂੰ ਜਵਾਕ ਗਿਰ ਗਿਆ, ਕੱਲ੍ਹ ਨੂੰ ਪੰਗਾ ਮੁਫਤ ਦਾ ਹੈ। ਇੱਥੇ ਜਵਾਕ ਗਿਰ ਗਿਆ ਜੀ।
ਠੀਕ ਹੈ ਜੀ।
ਅੱਜ ਸਵੇਰੇ ਗਿਰਿਆ, ਇੱਕ ਜਵਾਕ ਕੱਢਿਆ।
ਠੀਕ ਹੈ।
ਉਹ ਮਤਲਬ ਡੂੰਘਾ ਇੰਨਾ ਹੈ, ਪਤਾ ਨਹੀਂ ਲੱਗਦਾ, ਬੰਦੇ ਦਾ ਹੀ ਨਹੀਂ ਪਤਾ ਲੱਗਦਾ ਹੈਗਾ ਇੱਥੇ।
ਤੁਹਾਡੀ ਕੀ ਮੰਗ ਆ ਵੀ ਕੀ ਹੋਣਾ ਚਾਹੀਦਾ?
ਮੰਗ ਤਾਂ ਹੁਣ ਇਹਦੇ ਆ ਵੀ ਸਰਦਾਰ ਜਿਵੇਂ ਕਹਿੰਦੇ ਜੇ ਉਹ ਮਸ਼ੀਨ ਲੱਗਣੀ ਹੈ, ਜੇਸੀਬੀ ਲੱਗਣੀ ਹੈ ਜਿਹੜੀ, ਕਢਾ ਕੇ ਮਤਲਬ ਵੀ ਲੈਂਟਰ ਪਾਓ ਇਹਦੇ, ਕਰੋ ਕੰਮ ਇਹਦੇ। ਇੰਨਾ ਔਖਾ, ਦੁਕਾਨਦਾਰੀ ਬੰਦ ਹੋਈ ਪਈ ਹੈ ਜਮੀ।
ਪ੍ਰਧਾਨ ਨੂੰ ਕਿਹਾ ਕੁਛ?
ਪ੍ਰਧਾਨ ਜੀ ਨੂੰ ਬੁਲਾਇਆ, ਕਈ ਵਾਰੀ ਬੁਲਾਇਆ, ਤਿੰਨ ਚਾਰ ਵਾਰੀ। ਪ੍ਰਧਾਨ ਜੀ ਕਹਿੰਦੇ 2 ਦਿਨ ਖੜ੍ਹ ਜਾਓ ਜੀ, 4 ਦਿਨ ਖੜ੍ਹ ਜਾਓ, ਹਫ਼ਤਾ ਖੜ੍ਹ ਜਾਓ ਜੀ।
ਜਦੋਂ ਇਸ ਸੰਬੰਧੀ ਨਗਰ ਕੌਂਸਲ ਦੇ ਪ੍ਰਧਾਨ ਗੁਰਸੇਵਕ ਗੋਲੂ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਆਪਣਾ ਪੱਲਾ ਝਾੜਦੇ ਹੋਏ ਕਿਹਾ ਕਿ ਮੈਂ ਬਾਹਰ ਗਿਆ ਹੋਇਆ ਸੀ, ਜਲਦ ਹੀ ਨਾਲੇ ਨੂੰ ਢੱਕ ਦਿੱਤਾ ਜਾਵੇਗਾ। TejPunjabiTv ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਦੀ ਰਿਪੋਰਟ।